ਜੀ।
ਅਮ੍ਰਿਤਪਾਲ ਸਿੰਘ ਦਾ ਵਿਰੋਧ ਕਿਉਂ ਕਰਦੇ ਹੋ? ਤੁਹਾਡੇ ਉੱਪਰ ਦੋਸ਼ ਲੱਗਦੇ ਨੇ ਕਿ ਜਿਹੜੇ ਤੁਹਾਡੇ ਵਰਗੇ ਸ਼ਰਾਰਤੀ ਅਨਸਰ ਹੈ, ਜਿਨ੍ਹਾਂ ਨੂੰ ਅਮ੍ਰਿਤਪਾਲ ਸਿੰਘ ਦੇ ਨਾਲ ਈਰਖਾ ਆ, ਉਹ ਜਾਣ ਬੁੱਝ ਕੇ ਸੋਸ਼ਲ ਮੀਡੀਆ ਦੇ ਉੱਪਰ ਇਸ ਤਰੀਕੇ ਦੀਆਂ ਨੀਚ ਹਰਕਤਾਂ ਕਰ ਰਹੇ।
ਹੂੰ ਹੂੰ
ਇਸ ਤਰੀਕੇ ਦੇ ਨਾਲ ਇਹ ਪੋਸਟਰ ਤੁਸੀਂ ਵਾਇਰਲ ਕਰ ਰਹੇ ਜਾਣ ਬੁੱਝ ਕੇ, ਤੇ ਇਸੇ ਤਰ੍ਹਾਂ ਉਹ ਜਿਹੜੀ ਅਕਾਲੀ ਦੀ ਨਕਲੀ ਚੈਟ ਬਣਾ ਕੇ ਵਾਇਰਲ ਕੀਤੀ ਆ, ਉਹਨਾਂ ਦੇ ਵਿੱਚ ਵੀ ਤੁਸੀਂ ਦੋਸ਼ੀ ਹੋ।
ਹਾਂ।
ਤੁਹਾਡੀ ਨਜ਼ਰ ਦੇ ਵਿੱਚ ਨਾ ਤੇ ਅਕਾਲੀ ਦਲ ਮਾੜਾ ਆ, ਨਾ ਕਾਂਗਰਸ ਮਾੜੀ ਆ, ਨਾ ਬੀਜੇਪੀ ਮਾੜੀ ਤੇ ਨਾ ਹੀ ਆਪ ਮਾੜੀ, ਅਮ੍ਰਿਤਪਾਲ ਸਿੰਘ ਹੀ ਕਿਉਂ ਨਜ਼ਰ ਆਉਂਦਾ ਤੁਹਾਨੂੰ?
ਇਹ ਤੁਸੀਂ ਮੇਰੇ ਮੂੰਹ 'ਚ ਲਫ਼ਜ਼ ਕਿੱਦਾਂ ਪਾ ਸਕਦੇ ਹੋ? ਇਹਨਾਂ ਦਾ ਵਕੀਲ ਭਾਜਪਾ ਦਾ ਮੁਖੀ ਰਿਹਾ ਆ, ਭਾਜਪਾ ਦੀਆਂ ਕਈ ਸੰਸਥਾਵਾਂ ਦਾ ਮੁਖੀ ਰਿਹਾ ਆ। ਇਹ ਨੇ ਬਸ ਦੁੱਧ ਦੇ ਧੋਤੇ, ਬਾਕੀ ਦਾ ਪੂਰਾ ਪੰਜਾਬ ਹੀ ਨਕਲੀ ਤੁਰਿਆ ਫਿਰਦਾ। ਅਜਨਾਲਾ ਕਾਂਡ ਲੈ ਕੇ ਗਿਆ ਸੀ ਮੁੰਡਿਆਂ ਨੂੰ, 200 ਮੁੰਡਾ ਲੈ ਕੇ ਗਿਆ ਤੇ ਉਹ 200 ਮੁੰਡੇ ਨੂੰ ਅੰਦਰ ਕਰਵਾ ਕੇ ਬੈਠਿਆ। ਉਹ ਅਕਾਲੀ ਕਰਾ ਕੇ ਬੈਠੇ, ਕਾਂਗਰਸ ਕਰਾ ਕੇ ਬੈਠੀ ਜਾਂ ਝਾੜੂ ਵਾਲੇ ਕਰਾ ਕੇ ਬੈਠੇ ਆ?
ਨਹੀਂ, ਤੁਹਾਨੂੰ ਦੁੱਖ ਇਸ ਤੁਹਾਨੂੰ ਇਹ ਗੱਲ ਦਾ ਦੁੱਖ ਕਿਉਂ ਨਜ਼ਰ ਆਉਂਦਾ ਹੈ?
ਕੌਣ ਲੈ ਕੇ ਗਿਆ ਸੀ ਉਹਨਾਂ ਮੁੰਡਿਆਂ ਨੂੰ?
ਨਾ ਤੇ ਤੁਹਾਡੇ ਭਰਾ ਸੀਗੇ, ਨਾ ਰਿਸ਼ਤੇਦਾਰ ਸੀ, ਉਹ ਅਮ੍ਰਿਤਪਾਲ ਦੇ ਸਮਰਥਕ ਸੀ।
ਸਾਡੇ ਮੁੰਡਿਆਂ ਨੂੰ ਖਰਾਬ ਕਰਾ ਕੇ ਤੇ ਆਪ ਐਮਪੀ ਦੀਆਂ ਇਲੈਕਸ਼ਨਾਂ ਲੜਦਾ ਫਿਰੂਗਾ।
ਜਿਹੜਾ ਸਬਕ ਤੁਸੀਂ ਲੋਕਾਂ ਨੂੰ ਅੱਜ ਸਿਖਾ ਰਹੇ ਹੋ, ਦੱਸ ਰਹੇ ਹੋ ਕਿ ਜ਼ਿਆਦਤੀ ਹੋਈ ਆ, ਤੇ ਫਿਰ ਉਹਨਾਂ ਨੌਜਵਾਨਾਂ ਨੂੰ ਪਹਿਲਾਂ ਦੱਸ ਦੇਣਾ ਸੀ ਕਿ ਅਮ੍ਰਿਤਪਾਲ ਸਿੰਘ ਦੇ ਨਾਲ ਨਾ ਤੁਰੋ, ਨਾ ਤੁਰਦੇ।
ਹੁਣ ਇਹਦੇ ਪਿਤਾ ਜੀ ਪ੍ਰੋ ਪੰਜਾਬ ਚੈਨਲ ਤੇ ਇੰਟਰਵਿਊ ਦਿੰਦੇ ਨੇ, ਉੱਥੇ ਇਹ ਕਿਉਂ ਕਹਿੰਦੇ ਨੇ ਕਿ ਅਸੀਂ ਤਾਂ ਜੀ ਦੇਸ਼ ਦੇ ਵਫਾਦਾਰ ਹਾਂ, ਸਾਡਾ ਤਾਂ ਮੁੰਡਾ ਜੀ ਦੇਸ਼ ਦਾ ਵਫਾਦਾਰ ਆ। ਕਰੀ ਟੱਚੜ ਨੋਚਣ ਨੂੰ ਅੱਜ ਇਹ ਦੇਸ਼ ਭਗਤ ਹੋ ਗਏ ਨੇ। ਲੱਖ ਦੀ ਲਾਹਨਤ ਆ ਇਹਨਾਂ ਤੇ। ਮੀਡੀਆ ਵਾਲੇ ਉਹਨਾਂ ਨੂੰ ਸਭ ਤੋਂ ਪਹਿਲਾਂ ਤਕਲੀਫ ਹੋ ਜਾਂਦੀ ਹੈ ਵੀ ਬੋਲਦੇ ਕਿਉਂ ਨੇ।
ਤੁਹਾਨੂੰ ਸਾਡੇ ਸਵਾਲਾਂ ਤੇ ਮਿਰਚਾਂ ਕਿਉਂ ਲੱਗਦੀਆਂ ਤੇ ਇਹਦੇ ਵਿੱਚ ਬੁਰਾ ਕਿਉਂ ਮਨਾਉਂਦੇ ਹੋ ਤੁਸੀਂ? ਤੁਹਾਡੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਅਮ੍ਰਿਤਪਾਲ ਦੇ ਵਿਰੋਧ ਦੇ ਵਿੱਚ ਇੱਕ ਬੈਨਰ ਵਾਇਰਲ ਕੀਤਾ ਜਾ ਰਿਹਾ, ਤਾਂ ਅਮ੍ਰਿਤਪਾਲ ਸਿੰਘ ਦੇ ਜਿਹੜੇ ਪੱਖੀ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੰਨੀਆਂ ਨੀਚ ਹਰਕਤਾਂ ਵਿਰੋਧੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਅਮ੍ਰਿਤਪਾਲ ਸਿੰਘ ਨੂੰ ਨੀਵਾਂ ਦਿਖਾਉਣ ਵਾਸਤੇ ਚੋਣਾਂ 'ਚ।
ਮੈਂ ਪਹਿਲੀ ਗੱਲ ਤਾਂ ਜੀ ਮੇਰੇ ਵੱਲੋਂ ਨਹੀਂ ਵਾਇਰਲ ਕੀਤਾ ਜਾ ਰਿਹਾ, ਸੋਸ਼ਲ ਮੀਡੀਆ ਤੇ ਵਾਇਰਲ ਆ। ਠੀਕ ਹੈ ਜੀ। ਦੂਜੀ ਗੱਲ ਮੈਨੂੰ ਇਹ ਦੱਸੋ ਵੀ ਜਿਹੜਾ ਇਹ ਪੋਸਟਰ ਹੈ ਇਹਦੇ 'ਚ ਮੈਂ ਵੀ ਇਹ ਕਿਹਾ ਕਿ ਜੇ ਅਮ੍ਰਿਤਪਾਲ ਸਿੰਘ ਆਪਣੇ ਇਸ ਸਟੈਂਡ ਤੇ ਖੜਦਾ ਫਿਰ ਅਸੀਂ ਵੀ ਉਹਦੇ ਨਾਲ ਖੜਾਂਗੇ। ਆ ਮਰਦਾਂ ਵਾਲੀ ਗੱਲ ਹੁਣ ਕੀਤੀ ਆ, ਇਹਦੇ 'ਚ ਗਲਤ ਕੀ ਆ ਪੋਸਟਰ ਦੇ ਵਿੱਚ?
ਮੈਂ ਪੋਸਟ
ਉਹ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਮਿਰਚਾਂ ਕਿਸ ਗੱਲ ਦੀਆਂ ਲੱਗੀਆਂ ਨੇ? ਗਲਤ ਕੀ ਆ ਪੋਸਟਰ ਦੇ ਵਿੱਚ?
ਨਹੀਂ, ਜਿਹੜੀਆਂ ਚੀਜ਼ਾਂ ਤੁਸੀਂ ਲੈ ਕੇ ਚੱਲੇ ਹੋ ਤਾਂ ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਸਿੱਖ ਧਰਮ ਦੇ ਵਿੱਚ ਵੀ ਪੂਰੀ ਤਰੀਕੇ ਦੇ ਨਾਲ ਕਲੀਅਰੈਂਸ ਨਹੀਂ ਨਾ ਆਉਂਦੀ। ਇੱਕ ਧੜਾ ਇਹ ਵੀ ਇੱਕ ਧੜਾ ਕਹਿੰਦਾ ਮੀਟ ਖਾਣਾ, ਇੱਕ ਧੜਾ ਕਹਿੰਦਾ ਮੀਟ ਨਹੀਂ ਖਾਣਾ, ਫਿਰ ਤੁਸੀਂ ਕਿਉਂ ਕੰਟਰੋਵਰਸੀ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਪਾਉਣਾ ਚਾਹੁੰਦੇ ਹੋ?
ਨਹੀਂ, ਮੈਂ ਪਹਿਲੀ ਗੱਲ ਇਹ ਕਹੀ ਕਿ ਇਹ ਪੋਸਟਰ ਮੇਰੇ ਵੱਲੋਂ ਨਹੀਂ ਸ਼ੇਅਰ ਕੀਤਾ ਗਿਆ ਜੀ, ਇਹ ਤਾਂ ਸੋਸ਼ਲ ਮੀਡੀਆ ਤੇ ਚੱਲ ਰਿਹਾ।
ਨਹੀਂ, ਤੁਹਾਡੇ ਅਕਾਊਂਟ ਤੇ ਸ਼ੇਅਰ ਹੋਇਆ ਨਾ, ਜ਼ਿੰਮੇਦਾਰ ਤੁਸੀਂ ਆ ਨਾ।
ਹਾਂ, ਮੈਂ ਤਾਂ ਲਿਖਿਆ ਜੀ, ਜਿੱਦਾਂ ਆਪਾਂ ਨਿਊਜ਼ ਚੈਨਲ, ਤੁਸੀਂ ਨਿਊਜ਼ ਚੈਨਲ ਚਲਾਉਂਦੇ ਹੋ, ਤੁਹਾਨੂੰ ਵੀ ਪਤਾ ਆ, ਸੋਸ਼ਲ ਮੀਡੀਆ ਤੇ ਅਗਰ ਕੋਈ ਕੰਟੈਂਟ ਵਾਇਰਲ ਆ ਤਾਂ ਤੁਸੀਂ ਉਹ ਉਸ ਦੇ ਉੱਤੇ ਗੱਲ ਕਰਨੀ ਹੈ ਤਾਂ ਕਿਵੇਂ ਕਰੋਗੇ?
ਨਹੀਂ, ਤੁਸੀਂ ਨਾ ਤੇ ਤੁਸੀਂ ਇਸ ਵਕਤ ਕੋਈ ਜਰਨਲਿਸਟ ਰਹਿ ਗਏ ਹੋ, ਨਾ ਮੀਡੀਆ ਨਾਲ ਰਿਲੇਟਡ ਹੋ। ਤੁਸੀਂ ਇਸ ਵਕਤ ਆਜ਼ਾਦ
ਮੈਂ ਕਦੋਂ
ਉਮੀਦਵਾਰ ਵਜੋਂ ਜਿਹੜਾ ਇੱਕ ਨੇਤਾ ਬਣ ਕੇ ਆਪਣੇ ਆਪ ਦੇ ਵਿੱਚ ਵਿਚਰਦੇ ਹੋ ਉਸੇ ਹਲਕੇ ਤੋਂ ਜਿਹੜੇ ਹਲਕੇ ਦੇ ਵਿੱਚ ਅਮ੍ਰਿਤਪਾਲ ਸਿੰਘ ਚੋਣ ਲੜਨ ਜਾ ਰਿਹਾ। ਫਿਰ ਤੁਹਾਨੂੰ ਖਾਸ ਕਰ ਨਾ ਤੇ ਤੁਸੀਂ ਅਕਾਲੀ ਦਲ ਦਾ ਵਿਰੋਧ ਕਰ ਰਹੇ ਆ, ਨਾ ਤੁਸੀਂ ਕਾਂਗਰਸ ਦਾ ਤੇ ਨਾ ਹੀ ਆਪ ਦਾ ਵਿਰੋਧ ਕਰ ਰਹੇ ਆ, ਪਰ ਅਮ੍ਰਿਤਪਾਲ ਸਿੰਘ ਦੇ ਨਾਲ ਤੁਹਾਨੂੰ ਕੀ ਤਕਲੀਫ ਨਜ਼ਰ ਆਉਂਦੀ ਹੈ?
ਜੀ। ਚਲੋ ਆਪਾਂ ਪੋਸਟਰ ਤੇ ਆਈਏ।
ਹੂੰ
ਪੋਸਟਰ ਦੇ ਵਿੱਚ ਗਲਤ ਦੱਸੋ ਨਾ ਕੀ ਹੈ ਜਿਹੜਾ ਪੋਸਟਰ ਤੇ ਤੁਸੀਂ ਮੇਨ ਗੱਲ ਕੀਤੀ ਆ, ਮੇਨ ਫੋਨ ਕੀਤਾ। ਪੋਸਟਰ ਦੇ ਵਿੱਚ ਪਹਿਲਾ ਪੁਆਇੰਟ ਜਿਹੜਾ ਮੈਨੂੰ ਵਧੀਆ ਲੱਗਿਆ, ਨਸ਼ਿਆਂ ਦੇ ਉੱਤੇ ਪੂਰਨ ਪਾਬੰਦੀ, ਹੈ ਨਾ।
ਹੂੰ ਹੂੰ
ਹੁਣ ਅਮ੍ਰਿਤਪਾਲ ਦੇ ਜੇ ਚੇਲਿਆਂ ਨੂੰ ਮਿਰਚਾਂ ਲੱਗਦੀਆਂ ਤੇ ਪੋਸਟਰ ਦੇ ਉੱਤੇ ਜਿਹੜਾ ਇਹ ਮੈਨੂੰ ਖਾਸ ਤੌਰ ਤੇ ਵਧੀਆ ਲੱਗਦਾ ਵੀ ਨਸ਼ਿਆਂ ਤੇ ਪੂਰਨ ਪਾਬੰਦੀ ਹੋਏਗੀ। ਹਲਕਾ ਖਡੂਰ ਸਾਹਿਬ ਦੇ ਸਮੂਹ 9 ਇਲਾਕਿਆਂ ਵਿੱਚ ਨਸ਼ਾ, ਭਾਵੇਂ ਉਹ ਚਿੱਟਾ ਜਾਂ ਸ਼ਰਾਬ ਦੇ ਠੇਕੇ ਹੋਣ, ਪੂਰਨ ਤੌਰ ਤੇ ਬੰਦ ਹੋਣਗੇ, ਹੋਵੇਗਾ।
ਹੂੰ ਹੂੰ
ਇਹਦੇ 'ਚ ਗਲਤ ਕੀ ਹੈ? ਇਹਦੇ 'ਚ ਮਿਰਚਾਂ ਲੱਗਣ ਵਾਲੀ ਕੀ ਚੀਜ਼ ਆ?
ਨਹੀਂ, ਵੱਡਾ ਸਵਾਲ ਤੇ ਇਹ ਹੈ ਕਿ ਜਿਹੜੇ ਮਸਲੇ ਨੂੰ ਲੈ ਕੇ ਸਿੱਖ ਧਰਮ ਦੇ ਵਿੱਚ ਵੀ ਅਜੇ ਕਿਤੇ ਕਲੀਅਰੈਂਸ ਨਜ਼ਰ ਨਹੀਂ ਆਉਂਦੀ, ਮਾਸ ਮੱਛੀ ਦਾ ਜ਼ਿਕਰ ਹੁੰਦਾ ਤਾਂ ਇੱਕ ਤਬਕਾ ਇਹ ਨਾ ਕਹਿੰਦਾ ਖਾਣਾ ਚਾਹੀਦਾ, ਦੂਜਾ ਤਬਕਾ ਕਹਿੰਦਾ ਨਹੀਂ ਖਾਣਾ ਚਾਹੀਦਾ, ਪਰ ਤੁਸੀਂ ਜਾਣ ਬੁੱਝ ਕੇ ਜੋ ਅਮ੍ਰਿਤਪਾਲ ਸਿੰਘ ਨੂੰ ਜਾਂ ਉਹਨਾਂ ਦਾ ਜਿਹੜਾ ਵੋਟ ਤੰਤਰ ਹੈ ਤੋੜਨ ਵਾਸਤੇ ਅਜਿਹੀਆਂ ਹਰਕਤਾਂ ਕਰਦੇ ਨਜ਼ਰ ਆਉਣੇ ਹੋ।
ਨਹੀਂ, ਤੁਸੀਂ ਮਾਸ ਮੱਛੀ ਤੇ ਬਾਅਦ 'ਚ ਪਹੁੰਚੇ ਹੋ ਨਾ ਪੱਤਰਕਾਰ ਸਾਹਿਬ। ਪੱਤਰਕਾਰ ਸਾਹਿਬ ਜੀ, ਤੁਸੀਂ ਮਾਸ ਨਹੀਂ। ਅੱਛਾ, ਨਸ਼ਿਆਂ ਤੇ ਪੂਰਨ ਪਾਬੰਦੀ ਤੇ ਹੁਣ ਅਮ੍ਰਿਤਪਾਲ ਦੇ ਵੋਟ ਟੁੱਟ ਰਹੀ ਆ?
ਨਹੀਂ, ਜਿਹੜਾ ਮਾਸ ਹੈ,
ਨਹੀਂ, ਨਸ਼ਿਆਂ ਤੇ ਪੂਰਨ ਪਾਬੰਦੀ ਦੀ ਗੱਲ ਤੇ ਅਮ੍ਰਿਤਪਾਲ ਦੀ ਵੋਟ ਟੁੱਟ ਰਹੀ ਹੈ। ਅਮ੍ਰਿਤਪਾਲ ਮੈਨੂੰ ਯਾਦ ਕਰਾਇਓ ਮਾੜਾ ਜਿਹਾ ਪੱਤਰਕਾਰ ਸਾਹਿਬ, ਦੂਜੇ ਨੰਬਰ ਤੇ ਬਾਅਦ 'ਚ ਚੱਲੀਏ, ਪਹਿਲਾਂ ਪਹਿਲੇ ਨੰਬਰ ਤੇ ਹੀ ਮੈਨੂੰ ਯਾਦ ਕਰਾਓ।
ਮਾਸ ਨੂੰ ਤੇ ਨਸ਼ੇ ਨਾਲ ਨਹੀਂ ਨਾ ਜੋੜਿਆ ਜਾ ਸਕਦਾ। ਹੂੰ ਹੂੰ
ਅਮ੍ਰਿਤਪਾਲ ਉਹੀ ਹੈ ਨਾ ਜਿਹੜਾ ਨਸ਼ਾ ਛੁਡਾਊ ਮੁਹਿੰਮ ਚਲਾਉਂਦਾ ਸੀਗਾ? ਤੇ ਇਸ ਪੋਸਟਰ ਦੇ ਵਿੱਚ ਜੇ ਇਹ ਲਿਖਿਆ ਹੋਇਆ ਨਸ਼ਿਆਂ ਉੱਤੇ ਪੂਰਨ ਪਾਬੰਦੀ, ਤੇ ਇਹਦੇ 'ਚ ਅਮ੍ਰਿਤਪਾਲ ਦੇ ਚੇਲਿਆਂ ਨੂੰ ਦਿੱਕਤ ਕਿੱਥੇ ਆ?
ਹੂੰ ਨਹੀਂ, ਇੱਕ ਤੇ ਮੈਨੀਫੈਸਟੋ ਉਹ ਆ ਜੋ ਅਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਜਾਰੀ ਕੀਤਾ ਗਿਆ ਹੈ, ਪਰ ਦੂਜੇ ਪਾਸੇ ਤੁਹਾਡੇ ਉੱਪਰ ਦੋਸ਼ ਲੱਗਦੇ ਨੇ ਕਿ ਜਿਹੜੇ ਤੁਹਾਡੇ ਵਰਗੇ ਸ਼ਰਾਰਤੀ ਅਨਸਰ ਹੈ, ਜਿਨ੍ਹਾਂ ਨੂੰ ਅਮ੍ਰਿਤਪਾਲ ਸਿੰਘ ਦੇ ਨਾਲ ਈਰਖਾ ਆ, ਉਹ ਜਾਣ ਬੁੱਝ ਕੇ ਸੋਸ਼ਲ ਮੀਡੀਆ ਦੇ ਉੱਪਰ ਇਸ ਤਰੀਕੇ ਦੀਆਂ ਨੀਚ ਹਰਕਤਾਂ ਕਰ ਰਿਹਾ।
ਕੀ ਅਮ੍ਰਿਤਪਾਲ ਹੁਣ ਆਪਣੀ ਗੱਲ ਤੋਂ ਭਗੌੜਾ ਆ? ਹਾਂ ਜੀ। ਹੂੰ <laughs> ਹੂੰ
ਤੁਹਾਡੇ ਉੱਪਰ ਬਹੁਤ ਵੱਡੇ ਦੋਸ਼ ਹੈ।
ਚਲੋ ਤੁਸੀਂ ਇਹ ਨੀਚ ਹੀ ਕਹਿ ਦਿਓ, ਪਰ ਜਿਹੜੇ ਹੁਣ ਪਹਿਲਾਂ ਮੁੰਡਿਆਂ ਨੂੰ ਲੜਵਾ ਕੇ ਸਟੇਟ ਦੇ ਨਾਲ ਕਿ ਅਸੀਂ ਸੰਵਿਧਾਨ ਦੇ ਖਿਲਾਫ ਹਾਂ, ਫਲਾਣਾ ਆ, ਢਮਕਾਣਾ ਆ, 40 ਮੁੰਡਿਆਂ ਨੂੰ ਅੰਦਰ ਬੰਦ ਕਰਵਾ ਕੇ ਅਜਨਾਲਾ ਕਾਂਡ ਦੇ ਵਿੱਚ, ਠੀਕ ਆ, 307 ਦੇ ਪਰਚੇ ਨੇ ਉਹਨਾਂ ਮੁੰਡਿਆਂ ਤੇ, ਉਮਰ ਕੈਦ ਉਡੀਕਦੇ ਪਏ ਨੇ ਉਹ ਮੁੰਡੇ।
ਹੂੰ ਹੂੰ
ਉਹਨਾਂ ਮੁੰਡਿਆਂ ਨੂੰ ਅੰਦਰ ਕਰਵਾ ਕੇ ਤੇ ਆਪ ਜਿਹੜੇ MP ਲੜ ਰਹੇ ਨੇ ਉਹਨਾਂ ਮੁੰਡਿਆਂ ਦੀ ਜ਼ਿਕਰ ਤੱਕ ਨਹੀਂ ਹੋਇਆ ਇਹਨਾਂ ਦੀ ਇੱਕ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ, ਇੱਕ ਵੀ ਸਟੇਜ ਦੇ ਉੱਤੇ। ਕੀ ਉਹ ਨੀਚ ਨਹੀਂ ਹੈਗੇ?
ਹੂੰ ਦੁਆਬੀ ਸਾਹਿਬ, ਤੁਹਾਡੇ ਠੀਕ ਹੈ ਸਵਾਲ, ਤੁਹਾਡੇ ਸਵਾਲ ਵਾਜਬ ਹੈ, ਸਵਾਲ ਵਾਜਬ ਹੈ, ਆਮੋ ਸਾਹਮਣੇ ਨਹੀਂ, ਤੁਹਾਡੇ ਸਵਾਲ ਵਾਜਬ ਹੈ, ਆਮੋ ਸਾਹਮਣੇ ਸਵਾਲ ਜਵਾਬ ਹੋਣੇ ਚਾਹੀਦੇ, ਪਰ ਤੁਹਾਨੂੰ ਇਸ ਹਰਕਤ ਤੇ ਨਹੀਂ ਨਾ ਉਤਰਨਾ ਚਾਹੀਦਾ ਜਿਹੜਾ ਤੁਸੀਂ ਕੰਮ ਕਰ ਰਹੇ ਹੋ।
ਉਹ ਨੀਚ ਹੈਗੇ ਕਿ ਨਹੀਂ ਹੈਗੇ, ਮੈਨੂੰ ਇਹ ਦੱਸੋ। ਉਹ ਮਾਵਾਂ ਦੇ, ਉਹਨਾਂ ਮਾਵਾਂ ਨੂੰ ਜਾ ਕੇ ਪੁੱਛਿਆ ਤੁਸੀਂ? ਮੈਂ ਤਾਂ 1.5 ਸਾਲ ਤੋਂ ਲਲਕਾਰ ਰਿਹਾ ਨਾ, ਮੈਂ ਤਾਂ 1.5 ਸਾਲ ਤੋਂ ਲਲਕਾਰ ਰਿਹਾ ਕਿ ਆਮੋ ਸਾਹਮਣੇ ਸਵਾਲ ਜਵਾਬ ਕਰ ਲਓ। ਹੁਣ ਤਾਂ ਮੈਂ ਆਮੋ ਸਾਹਮਣੇ ਇਹਨਾਂ ਦੇ ਸਾਹਮਣੇ ਕੈਂਡੀਡੇਟ ਵੀ ਖੜ ਗਿਆ।
ਹੁਣ ਵੀ ਕਰ ਲਓ, ਆਹਮਣੋ ਸਾਹਮਣੇ ਕਰ ਲੈਣ ਸਵਾਲ ਜਵਾਬ, ਭੱਜਦੇ ਕਿਉਂ ਨੇ?
ਹੂੰ।
ਮੈਂ ਅੱਜ ਤੱਕ ਜਿੰਨੇ ਵੀ ਸਵਾਲ ਪੁੱਛੇ ਨੇ, ਮੈਂ ਇਹ ਕਿਹਾ ਕਿ ਇਹਨਾਂ ਦਾ ਜਿਹੜਾ ਲਿੰਕ ਆ ਉਹ ਸਿੱਧਾ ਸਿੱਧਾ ਭਾਜਪਾ ਦੇ ਨਾਲ ਹੈਗਾ। ਇਹਨਾਂ ਦਾ ਵਕੀਲ ਭਾਜਪਾ ਦਾ ਮੁਖੀ ਰਿਹਾ ਆ, ਭਾਜਪਾ ਦੀਆਂ ਕਈ ਸੰਸਥਾਵਾਂ ਦਾ ਮੁਖੀ ਰਿਹਾ ਆ ਰਾਜਦੇਵ ਸਿੰਘ ਖਾਲਸਾ। ਆ ਜਾਣ ਕਰਨ ਮਾਨਹਾਨੀ ਦਾ ਦਾਅਵਾ ਆਹਮਣੇ ਸਾਹਮਣੇ, ਰਾਜਦੇਵ ਸਿੰਘ ਖਾਲਸਾ ਆਣ ਕਰਨ ਗੱਲ।
ਨਹੀਂ, ਰਾਜਦੇਵ ਸਿੰਘ ਖਾਲਸਾ ਮੰਨਦੇ ਨੇ ਮੈਂ ਭਾਜਪਾ ਦੇ ਵਿੱਚ ਗਿਆ ਸੀ ਮੰਗਾਂ ਨੂੰ ਲੈ ਕੇ, ਪਰ ਜਦੋਂ ਉਹਨਾਂ ਮੰਗਾਂ ਨਹੀਂ ਮੇਰੀਆਂ ਮੰਨੀਆਂ ਤੇ ਮੈਂ ਇਨਕਾਰ ਕਰ ਦਿੱਤਾ ਕਿ ਮੈਂ RSS ਦੇ ਵਿੱਚ ਜਾਂ ਭਾਜਪਾ ਦੇ ਵਿੱਚ ਨਹੀਂ ਮੈਂ ਰਹਿਣਾ।
ਜੇ ਭਾਜਪਾ,
ਕਹਿੰਦੇ ਮੈਂ ਗਿਆ ਸੀਗਾ, ਮੈਂ ਮੁਨਕਰ ਨਹੀਂ ਹੁੰਦਾ ਇਸ ਚੀਜ਼ ਤੋਂ।
ਅੱਛਾ, ਉਹਨਾਂ ਨੇ ਜੁਆਇਨ ਨਹੀਂ ਕੀਤੀ, ਉਹਨਾਂ ਨੇ ਜੁਆਇਨ ਨਹੀਂ ਕੀਤੀ RSS Bhajpa, ਉਹਨਾਂ ਨੇ ਜੁਆਇਨ ਨਹੀਂ ਕੀਤੀ, ਮੋਦੀ ਦੇ ਹੱਕ 'ਚ ਬਿਆਨ ਨਹੀਂ ਦਿੱਤੇ ਉਹਨਾਂ ਨੇ।
ਹੂੰ। ਹੂੰ।
ਉਹਨਾਂ ਨੇ ਭਾਜਪਾ ਦੀ ਸਟੇਜ ਦੇ ਵਿੱਚ ਸਟੇਜ ਦੇ ਉੱਤੇ ਚੜ੍ਹ ਕੇ ਆਪਣੇ ਗਲ 'ਚ ਭਾਜਪਾ ਦੇ ਪੱਟੇ ਨਹੀਂ ਪਵਾਏ।
ਹੂੰ।
ਉਹਨਾਂ ਨੇ ਮੋਦੀ ਦੀਆਂ ਤਾਰੀਫਾਂ ਦੇ ਪੁਲ ਨਹੀਂ ਮੰਨੇ।
ਹੂੰ।
ਮੁੱਕਰਨ ਇਸ ਚੀਜ਼ ਤੋਂ, ਕਹਿਣ ਦੁਆਬੀ ਝੂਠ ਕਹਿੰਦਾ ਤੇ ਦੁਆਬੀ ਦੇ ਕਰਨ ਮਾਨਹਾਨੀ ਦਾ ਦਾਅਵਾ, ਕਿਉਂ ਭੱਜਦੇ ਨੇ?
ਹੂੰ।
ਜੇ ਉਹ ਇੱਕ ਫੇਕ ਚੈਟ ਚੱਲੀ ਇਹਨਾਂ ਦੀ, ਅਕਾਲੀ ਹੋਣਾਂ ਦੀ ਇੱਕ ਫੇਕ ਚੈਟ ਚੱਲੀ, ਪਤਾ ਨਹੀਂ ਉਹ ਫੇਕ ਆ ਜਾਂ ਸੱਚ ਆ, ਉਹ ਇਨਵੈਸਟੀਗੇਸ਼ਨ ਦਾ ਵਿਸ਼ਾ ਆ।
ਉਹ ਵੀ ਦੋਸ਼ ਤੁਹਾਡੇ ਤੇ ਲੱਗਦੇ ਵੀ ਤੁਸੀਂ ਜਿਹੜੇ ਸ਼ਰਾਰਤੀ ਅਨਸਰ ਆ, ਜਿਸ ਤਰੀਕੇ ਦੇ ਨਾਲ ਇਹ ਪੋਸਟਰ ਤੁਸੀਂ ਵਾਇਰਲ ਕਰ ਰਹੇ ਜਾਣਬੁੱਝ ਕੇ, ਤੇ ਇਸੇ ਤਰ੍ਹਾਂ ਉਹ ਜਿਹੜੀ ਅਕਾਲੀ ਦੀ ਨਕਲੀ ਚੈਟ ਬਣਾ ਕੇ ਵਾਇਰਲ ਕੀਤੀ ਆ, ਉਹਨਾਂ ਦੇ ਵਿੱਚ ਵੀ ਤੁਸੀਂ ਦੋਸ਼ੀ ਹੋ।
ਮਿੰਟ 'ਚ ਚਲੋ ਮੇਰੇ ਤੇ ਲਾ ਲਓ, ਹੈ ਸਾਰਾ ਕੁਝ ਹੀ ਨਕਲੀ ਆ ਜੀ, ਹੋਰ ਸਾਰਾ ਕੁਝ ਹੀ ਨਕਲੀ ਆ, ਹਨਾ?
ਹੂੰ।
ਇਹੀ ਸਾਰੇ ਇਹੀ ਨੇ ਬਸ ਦੁੱਧ ਦੇ ਧੋਤੇ, ਬਾਕੀ ਦਾ ਪੂਰਾ ਪੰਜਾਬ ਹੀ ਨਕਲੀ ਤੁਰਿਆ ਫਿਰਦਾ।
ਫਿਰ ਅਕਾਲੀ ਦਾ ਚੈਲੰਜ, ਦੁਆਬੀ ਸਾਹਿਬ, ਅਕਾਲੀ ਦਾ ਚੈਲੰਜ ਸਵੀਕਾਰ ਕਰ ਲਓ ਨਾ ਤੁਸੀਂ।
ਮੈਨੂੰ ਇਹ ਦੱਸੋ, ਇਹ ਇੰਡਣ ਮਹਿਕਮਾ, ਚਲੋ ਇੰਡਣ ਮਹਿਕਮਾ ਇਹਨਾਂ ਵੱਲੋਂ ਨਹੀਂ ਚੱਲਦਾ?
ਉਹ ਕਹਿੰਦੇ ਨੇ ਮੈਂ ਸਿਰ ਕਟਵਾ ਦਾਂਗਾ ਜੇ ਸਾਬਤ ਕਰ ਦਿਓ ਕਿ ਮੇਰੀ ਇਹ ਚੈਟ ਵਾਇਰਲ ਹੋਈ ਹੋਵੇ।
ਚਲੋ ਮੈਂ ਉਹ ਤਾਂ ਇਨਵੈਸਟੀਗੇਸ਼ਨ ਦਾ ਵਿਸ਼ਾ ਨਾ ਜੀ।
ਹੂੰ।
ਉਹਨਾਂ ਨੇ ਬਰਾਏ ਨਾਮ ਉਹਨਾਂ ਚੈਨਲਾਂ ਦੇ ਉੱਤੇ ਕੰਪਲੇਂਟ ਦਿੱਤੀ ਹੋਈ ਆ ਜਿਨ੍ਹਾਂ ਵੱਲੋਂ ਇਹ ਵਾਇਰਲ ਹੋਈ।
ਹੂੰ।
ਜੇ ਮੇਰੇ ਐਂਡ ਤੋਂ ਵਾਇਰਲ ਹੋਈ ਹੁੰਦੀ, ਮੇਰੇ ਨਾਮ ਤੇ ਦੇ ਦਿੰਦੇ, ਹੈਨਾ?
ਹੂੰ।
ਇਹ ਸਾਬਤ ਕਰਨਾ ਪੈਣਾ ਨਾ ਵੀ ਦੁਆਬੀ ਵੱਲੋਂ ਵਾਇਰਲ ਹੋਈ ਆ।
ਨਹੀਂ, ਤੁਹਾਨੂੰ ਮੁਕਾਬਲਾ ਨਜ਼ਰ ਆਉਂਦਾ ਅੰਮ੍ਰਿਤਪਾਲ ਸਿੰਘ ਦੇ ਨਾਲ ਖਡੂਰ ਸਾਹਿਬ ਹਲਕੇ 'ਚ?
ਮੁਕਾਬਲਾ ਤਾਂ ਉਦਣ ਵੀ ਨਜ਼ਰ ਨਹੀਂ ਆਉਂਦਾ ਸੀਗਾ ਜਿੱਦਣ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਖੜੇ ਸੀਗੇ ਦੋ ਜਣੇ।
ਹੂੰ।
ਮੁਕਾਬਲਾ ਤਾਂ ਉਦਣ ਵੀ ਨਜ਼ਰ ਨਹੀਂ ਆਉਂਦਾ ਸੀ।
ਨਹੀਂ, ਤੁਹਾਡੀ ਨਜ਼ਰ ਦੇ ਵਿੱਚ ਨਾ ਤੇ ਅਕਾਲੀ ਦਲ ਮਾੜਾ ਆ, ਨਾ ਕਾਂਗਰਸ ਮਾੜੀ ਆ, ਨਾ BJP ਮਾੜੀ ਤੇ ਨਾ ਹੀ ਆਪ ਮਾੜੀ, ਅੰਮ੍ਰਿਤਪਾਲ ਸਿੰਘ ਹੀ ਕਿਉਂ ਨਜ਼ਰ ਆਉਂਦਾ ਤੁਹਾਨੂੰ?
ਨਾ ਅਕਾਲੀ ਮਾੜੇ ਨਾ ਕਾਂਗਰਸ ਮਾੜੀ, ਇਹ ਤੁਸੀਂ ਮੇਰੇ ਮੂੰਹ 'ਚ ਲਫ਼ਜ਼ ਕਿੱਦਾਂ ਪਾ ਸਕਦੇ ਹੋ?
ਹੂੰ। ਨਹੀਂ, ਤੁਸੀਂ ਕਦੇ ਨਾ ਤੁਸੀਂ ਅਕਾਲੀ ਦਲ ਦਾ ਵਿਰੋਧ ਕਰਦੇ ਹੋ, ਨਾ BJP Congress ਆਪ ਦਾ ਵਿਰੋਧ ਨਹੀਂ ਕਰਦੇ, ਪਰ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਿਉਂ ਕਰਦੇ ਹੋ?
ਇਹ ਲਫ਼ਜ਼ ਤੁਸੀਂ ਕਿੱਦਾਂ ਪਾ ਸਕਦੇ ਹੋ? ਜੀ ਅੰਮ੍ਰਿਤਪਾਲ ਸਿੰਘ, ਮੈਨੂੰ ਇਹ ਦੱਸੋ ਵੀ ਅਕਾਲੀ ਇਸ ਟਾਈਮ ਜਿਹੜੇ ਇਹ ਅਜਨਾਲਾ ਕਾਂਡ ਲੈ ਕੇ ਗਿਆ ਸੀ ਮੁੰਡਿਆਂ ਨੂੰ, 200 ਮੁੰਡਾ ਲੈ ਕੇ ਗਿਆ ਤੇ ਉਹ 200 ਮੁੰਡੇ ਨੂੰ ਅੰਦਰ ਕਰਵਾ ਕੇ ਬੈਠਿਆ, ਉਹ ਅਕਾਲੀ ਕਰਾ ਕੇ ਬੈਠੇ, ਕਾਂਗਰਸ ਕਰਾ ਕੇ ਬੈਠੀ ਜਾਂ ਝਾੜੂ ਵਾਲੇ ਕਰਾ ਕੇ ਬੈਠੇ ਆ?
ਨਹੀਂ, ਤੁਹਾਨੂੰ ਦੁੱਖ ਤੁਹਾਨੂੰ ਇਹ ਗੱਲ ਦਾ ਦੁੱਖ ਕਿਉਂ ਨਜ਼ਰ ਆਉਂਦਾ ਹੈ?
ਕੌਣ ਲੈ ਕੇ ਗਿਆ ਸੀ ਉਹਨਾਂ ਮੁੰਡਿਆਂ ਨੂੰ?
ਨਾ ਤੇ ਤੁਹਾਡੇ ਭਰਾ ਸੀਗੇ, ਨਾ ਰਿਸ਼ਤੇਦਾਰ ਸੀ, ਉਹ ਅੰਮ੍ਰਿਤਪਾਲ ਦੇ ਸਮਰਥਕ ਸੀ। ਜੇ ਉਹ ਅੰਮ੍ਰਿਤਪਾਲ ਸਿੰਘ ਵੀ ਜੇਲ੍ਹ 'ਚ ਹੈ, ਜੇ ਉਹ ਸਾਥੀ ਜੇਲ੍ਹ 'ਚ ਹੈ, ਤੇ ਇਹਦੇ ਵਿੱਚ ਤੁਹਾਨੂੰ ਜ਼ਿਆਦਾ ਹੇਜ ਕਿਉਂ ਆ ਰਿਹਾ ਆ?
ਅੱਛਾ, ਹੁਣ ਤੁਹਾਨੂੰ ਨਾ ਬੁਰਾ ਲੱਗ ਜਾਣਾ ਮੇਰੇ ਜਵਾਬ ਤੋਂ।
ਹੂੰ।
ਮੇਰਾ ਜਵਾਬ ਇਹ ਆ ਵੀ ਕੋਈ ਵੀ ਕੁੱਤਾ ਬਿੱਲਾ ਆ ਕੇ ਸਾਡੇ ਮੁੰਡਿਆਂ ਨੂੰ ਖਰਾਬ ਕਰਾ ਕੇ ਤੇ ਆਪ MP ਦੀਆਂ ਇਲੈਕਸ਼ਨਾਂ ਲੜਦਾ ਫਿਰੂਗਾ, ਤੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਘਰਾਂ 'ਚ ਬੈਠ ਕੇ ਚੁੱਪ ਬੈਠ ਕੇ ਦੇਖਦੇ ਰਹੀਏ?
ਹੂੰ। ਹੂੰ।
ਸਾਡੇ ਕਿਉਂ ਨਹੀਂ ਸਾਡੇ ਭਰਾ, ਕਿਉਂ ਨਹੀਂ ਭਰਾ ਸਾਡੇ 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 ਪੰਜਾਬ ਦੀ ਉਹ ਨੌਜਵਾਨੀ ਆ ਨਾ, ਸਾਡੇ ਪੰਜਾਬ ਦੀ ਨੌਜਵਾਨੀ ਨੂੰ ਖਰਾਬ ਕਰਕੇ ਤੇ ਕੱਲ੍ਹ ਨੂੰ ਇਹਨਾਂ ਦੇ
ਹੂੰ। ਹੂੰ।
ਇਹਨਾਂ ਦੇ ਪਿੱਛੇ ਖੜਨਾ ਨਹੀਂ। ਜੇ ਖੜਨਾ ਹੀ ਨਹੀਂ ਸੀਗਾ, ਜੇ ਇੰਨੀ ਜ਼ਰੂਰਤ ਹੀ ਨਹੀਂ ਸੀ ਵੀ ਇਹਨਾਂ ਦੀਆਂ ਜ਼ਮਾਨਤਾਂ ਕਰਾ ਸਕਦੇ ਸੀ ਜਾਂ ਇਹਨਾਂ ਦੇ ਲਈ ਲੜ ਸਕਦੇ, ਤੇ ਫਿਰ ਇਹਨਾਂ ਨੂੰ ਲੈ ਕੇ ਕਿਉਂ ਗਿਆ ਮਰਨ ਵਾਸਤੇ ਉੱਥੇ?
ਜਿਹੜਾ ਸਬਕ ਤੁਸੀਂ ਲੋਕਾਂ ਨੂੰ ਅੱਜ ਸਿਖਾ ਰਹੇ ਹੋ, ਦੱਸ ਰਹੇ ਹੋ ਕਿ ਜ਼ਿਆਦਤੀ ਹੋਈ ਆ, ਤੇ ਫਿਰ ਉਹਨਾਂ ਨੌਜਵਾਨਾਂ ਨੂੰ ਪਹਿਲਾਂ ਦੱਸ ਦੇਣਾ ਸੀ ਕਿ ਅਮ੍ਰਿਤਪਾਲ ਸਿੰਘ ਦੇ ਨਾਲ ਨਾ ਤੁਰੋ, ਨਾ ਤੁਰਦੇ।
ਮੈਨੂੰ ਦੱਸੋ, ਪਿਛਲੇ 2 ਸਾਲ ਤੋਂ ਰੌਲਾ ਨਹੀਂ ਪਾ ਰਿਹਾ?
ਹੂੰ
ਤੁਸੀਂ ਤਾਂ ਚੰਗੀ ਤਰ੍ਹਾਂ ਜਾਣਦੇ ਹੋ, ਪਿਛਲੇ 2 ਸਾਲ ਤੋਂ ਨਹੀਂ ਕਹਿ ਰਿਹਾ ਵੀ ਇਹ ਮਰਵਾਊਗਾ ਤੁਹਾਨੂੰ, ਫਸਾਊਗਾ ਤੇ ਆਪ ਜਾ ਕੇ ਸਰਕਾਰੀ ਗੋਦੀ ਚੜੂਗਾ? ਨਹੀਂ ਕਹਿ ਰਿਹਾ? ਮੈਂ ਨਹੀਂ ਕਹਿ ਰਿਹਾ ਕਿ ਦੀਪ ਸਿੱਧੂ ਨੇ ਇਹਨੂੰ ਬਲੌਕ ਕਿਉਂ ਕੀਤਾ ਤੇ ਦੀਪ ਸਿੱਧੂ ਦੇ ਮਰਨ ਤੋਂ, ਦੀਪ ਸਿੱਧੂ ਦੇ ਕਤਲ ਤੋਂ 4 ਦਿਨ ਪਹਿਲਾਂ, 5 ਦਿਨ ਪਹਿਲਾਂ ਹੀ ਆਪਣੇ ਫੋਨ ਤੋਂ ਜਾਂ 10-12 ਦਿਨ ਪਹਿਲਾਂ ਦੀਪ ਸਿੱਧੂ ਇਹਨੂੰ ਆਪਣੇ ਫੋਨ ਤੋਂ ਕਿਉਂ ਬਲੌਕ ਕਰਦਾ?
ਹੂੰ
ਮੈਂ ਤਾਂ ਸ਼ੁਰੂ ਤੋਂ ਸਵਾਲ ਚੁੱਕ ਰਿਹਾ ਇਹਦੇ ਉੱਤੇ।
ਦੁਆਬੀ ਸਾਹਿਬ, ਤੁਸੀਂ ਦੁਆਬੀ ਸਾਹਿਬ ਅਮ੍ਰਿਤਪਾਲ ਦੇ ਵਾਂਗ ਦੂਜੀਆਂ ਪਾਰਟੀਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਦੇ ਹੋ ਤੁਸੀਂ?
ਦੱਸੋ ਮੈਂ ਨਹੀਂ ਪੁੱਛੇ? ਜਦੋਂ ਦੂਜੀਆਂ ਪਾਰਟੀਆਂ ਦੀ ਵਾਰੀ ਆਊਗੀ, ਉਹਨਾਂ ਨੂੰ ਵੀ ਕਟਹਿਰੇ 'ਚ ਖੜਾ ਕਰ ਲਾਂਗੇ।
ਹੂੰ
ਫਿਲਹਾਲ ਵਾਰੀ ਅਮ੍ਰਿਤਪਾਲ ਦੀ ਆ। ਫਿਲਹਾਲ ਅਮ੍ਰਿਤਪਾਲ ਨੂੰ ਸਵਾਲ ਨੇ ਵੀ ਤੂੰ ਉੱਦਾਂ ਤਾਂ ਕਹਿੰਦਾ ਸੀਗਾ ਕਿ ਹਥਿਆਰਬੰਦ ਸੰਘਰਸ਼ ਲੜਨਾ, ਸਟੇਟ ਦੇ ਨਾਲ ਲੜਨਾ। ਬੰਦੀ ਸਿੰਘ ਰਿਹਾਈ ਮੋਰਚੇ ਦੇ ਉੱਤੇ ਜਾ ਕੇ ਅਮ੍ਰਿਤਪਾਲ ਸਿੰਘ ਇਹ ਕਹਿੰਦਾ ਕਿ ਸਾਡੇ ਨਾਲ ਗੱਲ ਨਾ ਕਰੋ ਵੀ ਅਸੀਂ ਬੰਦੀ ਸਿੰਘਾਂ ਨੂੰ ਛੁਡਾਉਣ ਦੀ, ਸਾਡੇ ਨਾਲ ਗੱਲ ਕਰੋ ਖਾਲਿਸਤਾਨ ਦੀ, ਖਾਲਿਸਤਾਨ ਤੋਂ ਥੱਲੇ ਸਾਡੇ ਨਾਲ ਗੱਲ ਨਾ ਕਰੋ।
ਹੂੰ
ਹੈਂ, ਉਹ ਤੇ ਬੰਦੀ ਸਿੰਘ ਰਿਹਾਈ ਮੋਰਚੇ ਤੇ ਖੜ੍ਹ ਕੇ ਇਹਨੇ ਏਡੇ ਵੱਡੇ ਦਮਗਜੇ ਮਾਰੇ ਤੇ ਇਹਨੇ ਕਿਹਾ ਕਿ ਜੇ ਜਿਹੜੇ ਬੰਦੀ ਸਿੰਘ ਅੰਦਰ ਬੈਠੇ ਨੇ ਉਹ ਤਾਂ ਅੰਦਰ ਬੈਠੇ ਨੇ, ਹਾਲੇ ਤਾਂ 2-4 ਬੰਦੀ ਹੋਰ ਹੋ ਜਾਣਗੇ।
ਹੂੰ
ਤੇ ਜੇ ਹੁਣ ਇਹ ਆਪ ਬੰਦੀ ਹੋਇਆ ਬੈਠਾ ਤੇ ਹੁਣ ਤਰਲੋ ਮੱਛੀ ਕਿਉਂ ਹੋਇਆ?
ਹੂੰ ਹੂੰ
ਕੱਟ ਲਵੇ 4 ਦਿਨ। ਹੁਣ ਖਾਲਿਸਤਾਨ ਦੀ ਗੱਲ ਤੋਂ ਕਿਉਂ ਭੱਜਿਆ? ਹੁਣ ਇਹਦੇ ਪਿਤਾ ਜੀ ਪ੍ਰੋ ਪੰਜਾਬ ਚੈਨਲ ਤੇ ਇੰਟਰਵਿਊ ਦਿੰਦੇ ਨੇ, ਉੱਥੇ ਇਹ ਕਿਉਂ ਕਹਿੰਦੇ ਨੇ ਕਿ ਅਸੀਂ ਤਾਂ ਜੀ ਦੇਸ਼ ਦੇ ਵਫਾਦਾਰ ਹਾਂ, ਸਾਡਾ ਤਾਂ ਮੁੰਡਾ ਜੀ ਦੇਸ਼ ਦਾ ਵਫਾਦਾਰ ਆ।
ਹੂੰ
ਇਹ ਦੇਸ਼ ਦੇ ਵਫਾਦਾਰ ਨੇ ਤੇ ਫਿਰ ਉਹ ਜਿਹੜੇ ਮੁੰਡੇ ਜਿਨ੍ਹਾਂ ਤੇ 120 ਬੀ ਲੱਗ ਗਈ, ਦੇਸ਼ ਧਰੋਹੀ ਦੀ ਧਾਰਾ 307 ਲੱਗ ਗਈ, ਉਹ ਗੱਦਾਰ ਨੇ, ਇਕੱਲੇ ਦੇਸ਼ ਭਗਤ ਨੇ?
ਹੂੰ
ਵਾਹ, ਕਮਾਲ ਕੀਤੀ ਹੈ ਇਹਨਾਂ ਨੇ, ਹੱਦ ਹੋ ਗਈ। ਸਾਡੇ ਮੁੰਡਿਆਂ ਨੂੰ ਫਸਾ ਕੇ, ਸਾਡੇ ਮੁੰਡਿਆਂ ਨੂੰ ਦੇਸ਼ ਧਰੋਹੀ ਕਰਕੇ ਤੇ ਅੱਜ ਇਹ ਸਰਕਾਰੀ ਰੋਟੀਆਂ ਖਾਣ ਨੂੰ, ਸਰਕਾਰੀ ਟੱਚੜ ਨੋਚਣ ਨੂੰ ਅੱਜ ਇਹ ਦੇਸ਼ ਭਗਤ ਹੋ ਗਏ ਨੇ। ਲੱਖ ਦੀ ਲਾਹਨਤ ਹੈ ਇਹਨਾਂ ਤੇ।
ਹੂੰ ਲੋਕ ਸਮਝਦੇ ਆ ਨਾ ਸਾਰੀਆਂ ਚੀਜ਼ਾਂ ਨੂੰ।
ਨਹੀਂ, ਲੋਕ ਸਮਝਦੇ ਨਹੀਂ ਨਾ, ਲੋਕ ਸਮਝਦੇ ਨਹੀਂ। ਲੋਕਾਂ ਨੂੰ ਸਮਝਾਉਣ ਵਾਸਤੇ ਜਦੋਂ ਅਸੀਂ ਬੋਲਦੇ ਹਾਂ ਤੇ ਫਿਰ ਤੁਹਾਡੇ ਵਰਗੇ ਸਾਡੇ ਜਿਹੜੇ ਬਹੁਤ ਨਜ਼ਦੀਕ ਦੇ ਮਿੱਤਰ ਨੇ ਨਾ ਮੀਡੀਆ ਵਾਲੇ, ਉਹਨਾਂ ਨੂੰ ਸਭ ਤੋਂ ਪਹਿਲਾਂ ਤਕਲੀਫ ਹੋ ਜਾਂਦੀ ਹੈ ਵੀ ਬੋਲਦੇ ਕਿਉਂ ਨੇ।
ਹੂੰ ਨਹੀਂ, ਅਸੀਂ ਪੱਤਰਕਾਰਾਂ ਦਾ ਤੇ ਫਰਜ਼ ਹੁੰਦਾ ਹੈ ਨਾ ਸਵਾਲ ਕਰਨਾ, ਪਰ ਤੁਹਾਨੂੰ ਸਾਡੇ ਸਵਾਲਾਂ ਤੇ ਮਿਰਚਾਂ ਕਿਉਂ ਲੱਗਦੀਆਂ ਹੈ? ਹੂੰ
ਮਿਰਚਾਂ ਤਾਂ ਜਦੋਂ ਮੈਂ ਸਵਾਲ ਪੁੱਛਦਾ ਉਸ ਟਾਈਮ ਤਾਂ ਸਾਰਿਆਂ ਨੂੰ ਲੱਗਦੀਆਂ। ਮੈਨੂੰ ਇਹ ਦੱਸੋ ਮੇਰਾ ਕਿਹੜਾ ਸਵਾਲ ਗਲਤ ਆ ਹੁਣ ਤੱਕ?
ਨਹੀਂ, ਪੱਤਰਕਾਰ ਤੇ ਨਿਰਪੱਖ ਹੁੰਦੇ ਨਾ, ਜੇ ਪੱਤਰਕਾਰ ਕੋਈ ਸਵਾਲ ਕਰ ਰਿਹਾ ਤੇ ਇਹਦੇ ਵਿੱਚ ਬੁਰਾ ਕਿਉਂ ਮਨਾਉਂਦੇ ਹੋ ਤੁਸੀਂ?
ਨਹੀਂ, ਬੁਰਾ ਕਿਉਂ ਨਹੀਂ ਮੰਨੀਏ? ਸਾਡੇ ਉਹ ਨੌਜਵਾਨ ਜਿਹੜੇ 307 ਦੇ ਵਿੱਚ 40 ਨੌਜਵਾਨ ਬੈਠੇ ਨੇ ਅੰਮ੍ਰਿਤਸਰ, 9 ਨੌਜਵਾਨ ਕਹਿੰਦੇ ਨੇ ਕਿ ਫਗਵਾੜੇ ਜੇਲ੍ਹ ਦੇ ਵਿੱਚ ਨੇ, ਕੁਛ ਦੀ ਗਿਣਤੀ ਹੈਗੀ ਆ ਜਲੰਧਰ ਜੇਲ੍ਹ ਦੀ ਆ। ਮੈਨੂੰ ਦੱਸੋ 40-42 ਮੁੰਡੇ ਸਾਡੇ ਉਮਰ ਕੈਦ ਉਡੀਕਦੇ ਪਏ ਨੇ।
ਹੂੰ
ਸਾਡੇ 40-42 ਮੁੰਡੇ ਉਮਰ ਕੈਦ, ਉਮਰ ਕੈਦ ਮਤਲਬ ਉਹਨਾਂ ਦੇ ਪਰਿਵਾਰ ਖਤਮ। ਮੈਂ ਉਹਨਾਂ ਦੇ ਪਰਿਵਾਰਾਂ ਤੱਕ ਜਾ ਕੇ ਆਇਆ, ਮੈਂ ਉਹਨਾਂ ਦੇ ਪਿੰਡਾਂ 'ਚ ਜਾ ਕੇ ਆਇਆ, ਘਰਾਂ 'ਚ ਤਾਲੇ ਲੱਗੇ ਹੋਏ ਨੇ, ਪੁਲਿਸ ਦੀ ਛਾਪੇਮਾਰੀ ਦੇ ਡਰ ਤੋਂ ਉਹ ਪਰਿਵਾਰ ਘਰਾਂ 'ਚ ਨਹੀਂ ਹੈ, ਡੰਗਰ ਬੱਛਾ ਭੁੱਖਾ ਮਰ ਗਿਆ ਕਿੱਲੇ ਤੇ ਬੰਨਿਆ ਹੋਇਆ। ਕਿਉਂ ਨਾ ਕਲਪੀਏ ਜੀ, ਸਾਡੇ ਪਰਿਵਾਰ ਬਣਾ ਕਰਤੇ ਇਹਨਾਂ ਨੇ। ਅੱਜ ਉਹ ਮੈਂ ਉਹਨਾਂ ਪਰਿਵਾਰਾਂ ਨੂੰ ਲੱਭਦਾ ਫਿਰਦਾ ਕਿ ਕਿਸੇ ਤਰੀਕੇ ਨਾਲ ਮੈਨੂੰ ਡਿਟੇਲ ਮਿਲੇ ਇਹਨਾਂ ਕੋਲੋਂ, ਜੇ ਨਹੀਂ ਸਰਦਾ ਮੇਰਾ ਵਕੀਲ ਲੜ ਲੂਗਾ ਮੇਰਾ, ਅਸੀਂ ਲੜ ਕੇ ਅਸੀਂ ਕਢਵਾ ਲਾਂਗੇ ਬਾਹਰ ਉਸ ਐਸਪੀ ਦਾ ਜਿਨ੍ਹਾਂ ਨੇ ਇਹਨਾਂ ਨੇ ਸਿਰ ਪਾੜਿਆ ਨਾ। ਮੈਂ ਤਰਲਾ ਕਰ ਲੂੰ ਉਸ ਐਸਪੀ ਦਾ, ਪਰ ਉਹ ਪਰਿਵਾਰ ਉਹ ਮਿਲਣ ਤਾਂ ਸਹੀ, ਕਿਉਂਕਿ ਮੈਂ ਇਕੱਲਾ ਨਹੀਂ ਹੋ ਕੇ ਲੜ ਸਕਦਾ, ਮੈਨੂੰ ਵਕਾਲਤਨਾਮਾ ਤਾਂ ਚਾਹੀਦਾ ਹੋਊਗਾ। ਕਿਉਂ ਨਾ ਕਲਪੀਏ ਜੀ, ਸਾਡੇ 40-50 ਪਰਿਵਾਰ ਇਹਨੇ ਟੰਗ ਤੇ, ਸਾਡੇ 40-50 ਪਰਿਵਾਰ ਟੰਗੇ ਗਏ ਨੇ, 40-50 ਮੁੰਡੇ ਨਹੀਂ ਟੰਗੇ ਗਏ ਉਹ। ਕਿਉਂ ਨਾ ਕਲਪੀਏ?